ਸਰ, ਕੀ ਸ਼ੁਭ ਨਾਮ ਜੀ ਤੁਹਾਡਾ?
ਮੇਰਾ ਨਾਮ ਜੀ ਰਣਜੀਤ ਸਿੰਘ ਸੋਹਲ, ਮੈਂ ਮੋਗੇ ਤੋਂ ਬਿਲੋਂਗ ਕਰਦਾ। ਤੇ
ਜੋ ਅੱਜ ਤੁਸੀਂ ਇਹ ਕੈਲੀਗ੍ਰਾਫੀ ਦੀ ਜੋ ਸਟਾਲ ਤੁਹਾਡੇ ਵੱਲੋਂ ਲਗਾਈ ਗਈ ਹੈ, ਅਸੀਂ ਬਹੁਤ ਸਾਰੀਆਂ ਸਟਾਲਾਂ ਦੇਖੀਆਂ, ਲੇਕਿਨ ਇਹ ਵਿਲੱਖਣ ਜਿਹੜੀ ਹੈਗੀ ਸਟਾਲ ਸੀਗੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਜੀ ਕੈਲੀਗ੍ਰਾਫੀ ਅਸੀਂ ਕਹਿੰਦੇ ਆ ਅੱਖਰਕਾਰੀ ਨੂੰ, ਅੱਖਰਕਾਰੀ ਕਹਿੰਦੇ ਹਾਂ ਅਸੀਂ ਸੁੰਦਰ ਲਿਖਾਈ ਨੂੰ। ਉਹ 'ਚ ਅਗਾਂਹ ਜਿਹੜੀ ਕੈਲੀਗ੍ਰਾਫੀ ਆ ਜਾਂਦੀ ਹੈ, ਉਹਦੇ 'ਚ ਇਹ ਹੈ ਵੀ ਅਸੀਂ ਅੱਖਰਾਂ ਨੂੰ ਆਪਣੀ ਕ੍ਰੀਏਸ਼ਨ ਦੇ ਤੌਰ 'ਤੇ ਕਰਕੇ ਅਸੀਂ ਵਰਤਦੇ ਹਾਂ ਤੇ ਉਹ ਮਤਲਬ ਇਹ ਇਸ ਚੀਜ਼ ਨੂੰ ਫਿਰ ਅੱਖਰ ਆਪਣਾ ਕੈਲੀਗ੍ਰਾਫੀ ਦਾ ਨਾਮ ਦਿੱਤਾ ਜਾਂਦਾ ਹੈ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਕੈਲੀਗ੍ਰਾਫੀ ਕਰਦੇ?
ਮੈਨੂੰ ਹੋ ਗਏ ਜੀ 8 ਸਾਲ ਹੋ ਗਏ।
8 ਸਾਲ ਹੋ ਗਏ।
ਹਾਂਜੀ।
ਤੁਹਾਡੀ ਉਮਰ ਕਿੰਨੀ ਹੋ ਗਈ ਹੈ?
ਮੇਰੀ 66 ਸਾਲ ਦੀ ਹੋ ਗਈ ਜੀ, 67ਵਾਂ ਲੱਗਣ ਵਾਲਾ ਹੈ।
ਇਹ ਸ਼ੌਕ ਕਿੱਥੋਂ ਪਿਆ ਤੁਹਾਨੂੰ?
ਇਹ ਸ਼ੌਕ ਜੀ ਬਸ ਮੈਂ ਟੇਬਲ ਤੇ ਬਣਾਉਂਦਾ ਹੁੰਦਾ ਸੀਗਾ ਜੀ, ਬਸ ਉੱਥੋਂ ਗਾਂਹ ਦੇ ਗਾਂਹ ਅੱਗੇ ਅੱਗੇ ਹੁੰਦਾ ਗਿਆ ਤੇ ਮੈਨੂੰ ਸ਼ੌਕ ਹੋ ਗਿਆ।
ਅੱਜ ਦੁਨੀਆ 4G ਜਾਂ 5G ਦੇ ਜ਼ਮਾਨੇ 'ਚ ਚੱਲ ਰਹੀ ਹੈ।
ਹਾਂਜੀ।
ਪਰ ਫਿਰ ਵੀ ਤੁਹਾਡੀ ਜਿਹੜੀ ਚੀਜ਼ ਹੈਗੀ ਆ, ਅਸੀਂ ਦੇਖੀ ਆ, ਹੱਥਾਂ ਦੇ ਦੁਆਰਾ ਕਲਾਕ੍ਰਿਤੀ ਬਣਾਈ ਹੈ, ਕੰਪਿਊਟਰ ਨੂੰ ਵੀ ਮਾਤ ਦਿੰਦੀ ਹੈ।
ਜੀ ਹਾਂ।
ਕੀ ਇਹ ਕਿੱਥੋਂ ਤੱਕ ਲਗਭਗ ਜਿਹੜੀ ਤੁਹਾਡੀ ਪ੍ਰਦਰਸ਼ਨੀ ਹੈ ਇਹ ਪਹੁੰਚ ਚੁੱਕੀ ਹੈ?
ਇਹ ਦੇਖੋ ਜੀ, ਮੇਰੀ ਜਿਹੜੀ ਪ੍ਰਦਰਸ਼ਨੀ ਹੈ, ਇਹ ਕੈਲੀਗ੍ਰਾਫੀ ਹੈ, ਮੈਨੂੰ ਪੰਜਾਬ 'ਚੋਂ ਪਹਿਲੇ ਨੰਬਰ ਤੇ ਕੱਢਿਆ ਗਿਆ ਜੀ ਔਰ ਇਹ ਮੇਰੀ ਕੈਲੀਗ੍ਰਾਫੀ ਬਾਹਰਲੇ ਦੇਸ਼ਾਂ ਤੱਕ ਜਾ ਚੁੱਕੀ ਹੈ। ਅਸੀਂ ਆਨਲਾਈਨ ਵੀ ਕਈ ਵਾਰੀ ਸਿਖਾਉਂਦੇ ਹਾਂ ਇਸ ਚੀਜ਼ ਨੂੰ। ਤੇ ਇਹ ਜਿਹੜੀ ਹੈ, ਮੈਂ ਜਿਹੜੀ ਕੈਲੀਗ੍ਰਾਫੀ ਕਰਦਾ, ਇਹ ਕੰਪਿਊਟਰ ਦੇ ਥਰੂ ਨਹੀਂ ਹੁੰਦੀ, ਇਹ ਹੱਥ ਨਾਲ ਹੀ ਹੁੰਦੀ ਹੈ। ਇਹ ਜਿਹੜੇ ਮੈਂ ਫੌਂਟ ਕ੍ਰੀਏਟ ਕਰਦਾ, ਆਪ ਹੀ ਕਰਦਾ। ਹੁਣ ਤੱਕ ਮੈਂ 250 ਤੋਂ ਉੱਪਰ ਪੰਜਾਬੀ ਦੇ ਫੌਂਟ ਕ੍ਰੀਏਟ ਕਰ ਚੁੱਕਿਆ ਜੀ, ਪਰ ਹਜੇ ਤੱਕ ਮੈਨੂੰ ਕੋਈ ਕੰਪਿਊਟਰ ਵਾਲਾ ਇਹੋ ਜਿਹਾ ਨਹੀਂ ਮਿਲਿਆ ਜੋ ਕਹੇ ਵੀ ਤੁਸੀਂ ਸਾਨੂੰ ਫੌਂਟਸ ਬਣਾ ਕੇ ਦਿਓ, ਅਸੀਂ ਇਹਨੂੰ ਕੰਪਿਊਟਰ 'ਚ ਫੀਡ ਕਰਾਂਗੇ ਔਰ ਜਦੋਂ ਟਾਈਪ ਕਰਨਾ ਹੋਵੇ, ਕੋਈ ਸੁੰਦਰ ਅੱਖਰ ਲਿਖਣੇ ਹੋਣ ਤਾਂ ਅਸੀਂ ਉਹ ਇਸ ਚੀਜ਼ ਨੂੰ ਟਾਈਪ ਕਰਕੇ ਅਸੀਂ ਕਰ ਸਕੀਏ।
ਤੁਸੀਂ ਇਹ ਜ਼ਿਕਰ ਕੀਤਾ ਵੀ ਤੁਹਾਨੂੰ ਕੋਈ ਨਹੀਂ ਮਿਲਿਆ, ਜੇਕਰ ਕੋਈ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਮਿਲੇ ਤਾਂ ਕਿਵੇਂ ਸੰਪਰਕ ਕਰੇ?
ਸਭ ਤੋਂ ਪਹਿਲਾਂ ਤਾਂ ਤੁਹਾਡਾ thanks ਕਰਾਂਗਾ ਜੀ, ਔਰ ਅਗਰ ਇਸ ਤਰ੍ਹਾਂ ਮਿਲ ਜਾਂਦਾ ਹੈ ਤਾਂ ਮੈਂ ਪੰਜਾਬੀ ਵਾਸਤੇ ਸਮਰਪਿਤ ਹਾਂ। ਜਿੰਨਾ ਮੇਰੇ ਤੋਂ ਹੋ ਸਕਦਾ ਮੈਂ ਵੱਧ ਤੋਂ ਵੱਧ ਪੰਜਾਬੀ ਵਾਸਤੇ ਕੰਮ ਕਰਨ ਲਈ ਤਿਆਰ ਹਾਂ। ਜਿਸ ਤਰ੍ਹਾਂ ਹਿੰਦੀ, ਪੰਜਾਬੀ, ਇੰਗਲਿਸ਼ ਦੇ ਫੌਂਟ ਅਸੀਂ ਦੇਖਦੇ ਹਾਂ ਬਹੁਤ ਵੱਡੀ ਗਿਣਤੀ 'ਚ ਹੈਗੇ ਪੰਜਾਬੀ ਤੋਂ ਬਿਨਾਂ, ਔਰ ਮੈਂ ਚਾਹੁੰਦਾ ਵੀ ਮੈਂ ਪੰਜਾਬੀ ਦੇ ਫੌਂਟ ਉਸ ਤੋਂ ਵੀ ਉੱਪਰ ਤੱਕ ਲੈ ਕੇ ਜਾਵਾਂ।
ਸਾਰਿਆਂ ਦਾ ਆਪਣਾ ਆਪਣਾ ਸ਼ੌਂਕ ਹੁੰਦਾ, ਕਿ ਤੁਹਾਡੇ ਬੱਚਿਆਂ ਦਾ ਵੀ ਇਹੀ ਸ਼ੌਂਕ ਹੈ ਵੀ ਤੁਹਾਡੇ
ਨਹੀਂ ਜੀ, ਇਹ ਮੈਨੂੰ ਸ਼ੌਕ ਮੈਨੂੰ ਇਕੱਲੇ ਨੂੰ ਹੀ ਹੈ, ਹੋਰ ਕਿਸੇ ਨੂੰ ਸ਼ੌਕ ਨਹੀਂ ਹੈ। ਪਰ ਇਹ ਵੀ ਮੈਂ ਬੱਚਿਆਂ ਤੋਂ ਪ੍ਰੇਰਨਾ ਜ਼ਰੂਰ ਲੈਂਦਾ, ਕਿਉਂ ਮੈਂ ਜਦੋਂ ਇਹ ਚੀਜ਼ ਬਣਾਉਂਦਾ ਤਾਂ ਮੈਂ ਬੱਚਿਆਂ ਤੋਂ ਪੁੱਛਦਾ ਵੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਉਹ ਕੋਈ ਕਮੀ ਹੋਵੇ ਤਾਂ ਮੈਨੂੰ ਜ਼ਰੂਰ ਦੱਸਦੇ ਆ, ਉਹਨੂੰ ਮੈਂ ਠੀਕ ਕਰਦਾ।
ਜੇਕਰ ਕੋਈ ਬੱਚਾ ਇਸ ਤਰ੍ਹਾਂ ਦੀ ਕੈਲੀਗ੍ਰਾਫੀ ਸਿੱਖਣਾ ਚਾਹੁੰਦਾ ਹੈ, ਉਹ ਕਿਵੇਂ ਸੰਪਰਕ ਕਰੇ ਤੁਹਾਡੇ ਨਾਲ?
ਜੀ ਹਾਂ,
ਕਿੱਥੇ ਤੁਹਾਡਾ ਆਫਿਸ ਹੈ ਜਾਂ ਕੀ ਮੋਬਾਈਲ ਨੰਬਰ?
ਮੈਂ ਜੀ ਮੋਗਾ ਹੀ ਰਹਿੰਦਾ ਹੈ। ਮੇਰਾ ਮੋਬਾਈਲ ਨੰਬਰ 9855319151।
9855319151 ਮੇਰਾ ਨੰਬਰ ਹੈ। ਮੇਰੇ ਨਾਲ ਫੋਨ ਤੇ ਕੰਟੈਕਟ ਕਰ ਸਕਦਾ ਹੈ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਜਾਂ WhatsApp ਤੇ ਮੇਰੇ ਨਾਲ ਕੰਟੈਕਟ ਕਰ ਸਕਦਾ ਹੈ।
ਕਿਸ ਤਰ੍ਹਾਂ ਜਿਹੜਾ ਹੈਗਾ ਉਹ ਪਛਾਣੇਗਾ ਤੁਹਾਨੂੰ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ? ਕੀ ਸਲੋਗਨ ਤੁਹਾਡਾ?
ਹਾਂਜੀ, ਮੇਰਾ ਜੀ ਫੇਸਬੁੱਕ ਤੇ ਰਣਜੀਤ ਸੋਹਲ ਦੇ ਨਾਂ ਤੇ ਮੇਰਾ ਅਕਾਊਂਟ ਹੈ ਔਰ ਇੰਸਟਾਗ੍ਰਾਮ ਤੇ ਰਣਜੀਤ ਮਾਲਵਾ ਕਰਕੇ ਮੇਰਾ ਅਕਾਊਂਟ ਹੈ। ਜਦੋਂ ਵੀ ਤੁਸੀਂ ਰਣਜੀਤ ਸੋਹਲ ਉੱਥੇ ਲਿਖੋਗੇ, ਸਭ ਤੋਂ ਪਹਿਲੀ ਫੋਟੋ ਮੇਰੀ ਹੀ ਆਏਗੀ। ਹਾਂਜੀ।
ਤਾਂ ਅੱਜ ਰਾਮਗੜ੍ਹੀਆ ਸੰਮੇਲਨ ਪੰਜਾਬ ਜਿਹੜਾ ਹੈਗਾ ਉਹ ਮੋਗੇ ਦੇ ਵਿੱਚ ਆਯੋਜਿਤ ਹੋਇਆ, ਜਿਹਦੇ ਵਿੱਚ ਤੁਹਾਡੀ ਹੀ ਸਟਾਲ ਜਿਹੜੀ ਹੈਗੀ ਬੜੀ ਖਿੱਚ ਦਾ ਕੇਂਦਰ ਰਹੀ ਹੈ।
ਜੀ।
ਕਿਹਦਾ ਧੰਨਵਾਦ ਕਰਨਾ ਚਾਹੋਗੇ?
ਮੈਂ ਰਾਮਗੜ੍ਹੀਆ ਬਰਾਦਰੀ ਦਾ ਧੰਨਵਾਦ ਕਰਦਾ ਜੀ, ਕਿਉਂਕਿ ਇਹਨਾਂ ਨੇ ਇੱਥੇ ਬੁਲਾਇਆ ਸਾਨੂੰ ਔਰ ਇਸ ਯੋਗ ਸਮਝਿਆ ਵੀ ਕੈਲੀਗ੍ਰਾਫੀ ਇੱਥੇ ਤੁਸੀਂ ਸਟਾਲ ਲਗਾਓ, ਤੇ ਮੈਂ ਬਾਕੀ ਵੱਖਰੇ ਵੱਖਰੇ ਥਾਵਾਂ ਤੇ ਬਹੁਤ ਕੈਲੀਗ੍ਰਾਫੀ ਲਗਾ ਚੁੱਕਿਆ ਹਾਂ। ਪੰਜਾਬ ਯੂਨੀਵਰਸਿਟੀ 'ਚ, ਇਸ ਤਰ੍ਹਾਂ ਕਰਕੇ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਫਿਰੋਜ਼ਪੁਰ, ਮਾਨਸਾ, ਸਾਰੇ ਕਿਤੇ ਲਗਾ ਚੁੱਕੇ ਹਾਂ। ਇਸ ਤਰ੍ਹਾਂ ਕਰਕੇ ਮੇਰੀ ਕੈਲੀਗ੍ਰਾਫੀ ਦਾ ਕੰਮ ਚੱਲਦਾ ਰਹਿੰਦਾ ਜੀ।
ਚਲੋ, ਸਾਡੇ ਵੱਲੋਂ ਵੀ, ਸਾਡੀ ਪੂਰੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਇਸੇ ਤਰ੍ਹਾਂ ਹੀ ਤੁਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ। ਮੈਂ ਇਹ ਕਹਿਣਾ ਚਾਹੁੰਦਾ ਵੀ ਕੰਮ ਕੋਈ ਔਖਾ ਨਹੀਂ ਹੁੰਦਾ, ਕੰਮ ਉਹੀ ਹੁੰਦਾ ਪਰ ਉਸ ਨੂੰ ਕਰਨ ਦੇ ਢੰਗ ਤਰੀਕੇ 'ਚ ਫਰਕ ਹੁੰਦਾ ਹੈ। ਅਸੀਂ ਉਹਨੂੰ ਢੰਗ ਤਰੀਕੇ ਨਾਲ ਕੰਮ ਕਰਾਂਗੇ, ਉਹੀ ਕੰਮ ਨੂੰ ਅਸੀਂ ਬਿਹਤਰ ਬਣਾ ਸਕਦੇ ਹਾਂ ਜੀ। ਸ਼ੁਕਰੀਆ ਜੀ, ਬਹੁਤ ਧੰਨਵਾਦ ਜੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।